ਹਾਲੀਕੀ ਕੀ ਨਾਮ ਜੇ ਤੇ ਜਿਹੜੀ ਰਾਤ ਵਾਰ ਦਾਤ ਵਾਪਰੀ ਆ ਤੁਹਾਡੇ ਚੋਰੀ ਹੋਈ ਆ ਉਸ ਬਾਰੇ ਜਾਣਕਾਰੀ ਦਿਓ ਮੇਰਾ ਨਾਮ ਨਵਦੀਪ ਸਿੰਘ ਆ ਨਵੀ ਫਲੈਕਸ ਪ੍ਰਿੰਟਿੰਗ ਦੇ ਨਾਂ ਦਾ ਸ਼ਾਪ ਆ ਸ਼ੇਰਾਂ ਵਾਲੇ ਗੇਟ ਸ਼ਾਈਨ ਇੰਟਰਪ੍ਰਾਈਜ਼ ਦੇ ਇਧਰੋਂ ਰਾਤੀ ਚੱਬਲ ਮਾਰ ਕੇ ਦਵਾਜਾ ਸ਼ਟਰ ਚੁੱਕਿਆ ਗਿਆ ਹੈ ਸ਼ਟਰ ਚੁੱਕ ਕੇ ਚੋਰ ਇੱਕ ਐਕਟਿਵ ਆ ਇੱਕ ਬਾਬਾਜੀਤ ਸਿੰਘ ਜੀ ਦਾ ਬਾਬਾ ਜੀ ਦਾ ਗੱਲਾ ਲਾਇਆ ਆ ਪਛਿਡਾ ਦੱਸਦਾ ਉਹ ਗੱਲੇ ਚੋ ਕੈਸ਼ ਉਹ ਗੱਲਾ ਨਾਲ ਚੁੱਕ ਕੇ ਲੈ ਗਿਆ ਪੂਰੇ ਪੂਰਾ ਬਾਕਸ ਹੀ ਤੇ ਇੱਕ ਮੋਬਾਈਲ ਫੋਨ ਇਹ ਸਮਾਨ ਚੁੱਕ ਕੇ ਜੇ ਲੈ ਗਿਆ ਐਲ ਸੀ ਡੀ ਬੁੱਟਣ ਦੀ ਕੋਸ਼ਿਸ਼ ਕੀਤੀ ਐਲ ਸੀ ਡੀ ਕੋ ਬੁੱਟੀ ਨਹੀਂ ਗਈ ਇਹ ਇਹ ਸਾਰੀ ਘਟਨਾ ਜਿਹੜੀ ਸੀ ਸੀ ਪੀ ਵੀ ਵਿੱਚ ਕੈਦ ਹੋਈ ਹੈ ਜੀ ਸੀ ਸੀ ਜੀ ਦੀ ਸਾਰੀ ਘਟਨਾ ਕੈਦ ਹੋਈ ਹੈ ਇੱਕ ਡੇਰ ਇੱਕ ਘੰਟੇ ਦੀ ਰਿਕਾਰਡਿੰਗ ਹੈਗੀ ਸਵੇਰੇ ਹੀ ਜਿਹੜੀ 9:30 ਵੇ ਚੈੱਕ ਕੀਤੀ ਸੀ ਨਹੀਂ ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀ ਸੀ ਪੀ ਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ ਜਿਹੜਾ ਆਊਟਸਾਈਡ ਕੈਮਰਾ ਨੇ ਪਹਿਲਾਂ ਤੋੜਤਾ ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ ਤੋੜੇ ਨਹੀਂ ਗਏ ਤੇ ਅੰਦਰਲੇ ਕੈਮਰੇ ਸਰੀਰ ਰਿਕਾਰਡਿੰਗ ਆ ਗਈ ਜਿਸ ਨੂੰ ਨੇ ਚੋਰੀ ਕੀਤੀ ਕਿਸ ਤਰ੍ਹਾਂ ਦੀ ਚੋਰੀ ਕੀਤੀ ਤੇ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਪੁਲਿਸ ਨੂੰ ਕੰਪਲੇਨ ਕੀਤੀ ਸਰੇ ਸਰੇ ਕੰਪਲੇਨ ਦੇ ਕੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ ਤੇ ਇਸ ਹਿਸਾਬ ਆਏ ਮੌਕਾ ਦੇਖ ਕੇ ਮੌਕਾ ਦੇਖ ਕੇ ਚਲੇ ਗਏ ਕੀ ਇਹ ਸਵਾਛਨ ਦਿੱਤਾ ਮੈਨੂੰ ਤੁਹਾਨੂੰ ਹੌਸਲਾ ਮਿਲਿਆ ਕਿ ਤੁਹਾਡੇ ਲੱਭਾਂਗੇ ਠੀਕ ਹੈ ਕਹਿੰਦੇ ਲੱਭਾਂਗੇ ਆਪਾਂ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਨੂੰ ਨੁਕਸਾਨ 1.5-2 ਲੱਖ ਦਾ ਨੁਕਸਾਨ ਹੋ ਗਿਆ ਉਹਥੇ ਮੌਕੇ ਤੇ ਜਾ ਕੇ ਵੇਖਿਆ ਇਹ ਦੁਕਾਨ ਦੇ ਵਿੱਚ ਉਹਨਾਂ ਦੀ ਐਕਟਵਾ ਲੱਗੀ ਸੀ ਰਾਤ ਨੂੰ ਲਾ ਕੇ ਕਿਤੇ ਗਏ ਸੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ ਉਹ ਕੈਮਰੇ वगैरह ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ ਜੋ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੇ ਅਮਲ ਚ ਲਿਆਂਦੀ ਜਾਊਗੀ ਸੀਨੀਅਰ ਅਫਸਰਾਂ ਦੇ ਹੁਕਮ ਤੇ ਲਿਆਂਦਾ ਗਿਆ ਦੱਸਿਆ ਗਿਆ ਵਾ ਇਹਨਾਂ ਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਏ ਕਿੰਨਾ ਨੁਕਸਾਨ ਹੋ ਗਿਆ ਇਹਨਾਂ ਦਾ ਨੁਕਸਾਨ ਇੱਕ ਤੇ ਐਕਟਵਾਇਆ ਗਈ ਜੀ ਤੇ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਬਾਲੇ ਜਿਹੜੇ ਮੱਥਾ ਟੇਕਦੇ ਆ ਬਾਬੇ ਨੂੰ ਕੋਈ ਹੋਊਗਾ 1000 2000 ਰੁਪਿਆ ਹੋ ਗਿਆ ਹਾਂਜੀ ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ ਇੱਕ ਮੋਬਾਈਲ ਵੀ ਕਹਿੰਦੇ ਆ ਜੀ ਲੈ ਗਏ ਨਹੀਂ ਮੋਬਾਈਲ ਬਾਰੇ ਨਹੀਂ ਮੈਨੂੰ ਕੁਝ ਦੱਸਿਆ ਉਹਨਾਂ ਨੇ ਬਾਕੀ ਉਹ ਵੀ ਆਪਾਂ ਕਰ ਲਈ ਨਹੀਂ ਉਹਨਾਂ ਤੋਂ ਸੀਸੀਟੀਵੀ ਤੇ ਕੋਈ ਪਛਾਣ ਆਈ ਜੀ ਲੰਦੇ ਸੀਸੀਟੀਵੀ ਵੇਖ ਰਾਇਆ ਜੀ ਸਾਡੀ ਟੀਮ ਲੱਗੀ ਆ ਵੇਖ ਰਹੀ ਆ ਜਲਦ ਤੋਂ ਜਲ ਤੇ ਜਿਹੜਾ ਉਹ ਫੜ ਲਾਂਗੇ ਚੋਰ ਨੂੰ ਹਾਂਜੀ ਭਾਜੀ ਕੱਲ ਬੀਤੀ ਰਾਤ ਕੀ ਘਟਨਾ ਵਾਪਰੀ ਤੇ ਕਿੰਨਾ ਕੁ ਆਪਣਾ ਨਸਤਾਨ ਹੋ ਗਿਆ ਕਿਹੜੀ ਜਗ੍ਹਾ ਤੇ ਦੁਕਾਨ ਆ ਤੇ ਕੀ ਨਾਮ ਆ ਪਾਜੀ ਸਾਡੀ ਦੁਕਾਨ ਸ਼ੇਰੋਮਲੇ ਗੇਟ ਮੇਨ ਰੋਡ ਤੇ ਟੂ ਸਾਈਡ ਉਪਨ ਦੁਕਾਨ ਆ ਸ਼ਾਇਨ ਐਂਟਰਪ੍ਰਾਈਜ਼ ਸਾਡਾ ਨਾਮ ਆ ਸੋ ਅੱਜ ਸਵੇਰੇ ਜਦੋਂ 8:00 ਸਵੇਰੇ 9:30 ਵਜੇ ਆਪਣੇ ਸੀਸੀਟੀਵੀ ਕੈਮਰੇ ਮੋਬਾਈਲ ਤੇ ਖੋਲੇ ਆ ਤਸੀਂ ਵੇਖਿਆ ਕਿ ਜਿਹੜੀ ਐਕਟਵਾ ਸੀ ਰਾਤ ਨੂੰ ਅੰਦਰ ਲਾ ਕੇ ਜਾਂਦੇ ਆ ਤੋ ਐਕਟੋ ਨਹੀਂ ਆਇਆ ਮੌਜੂਦ ਨਹੀਂ ਉਸੇ ਵੇਲੇ ਅਸੀਂ ਦੁਕਾਨ ਤੇ ਪਹੁੰਚਿਆ ਆ ਅੱਗੇ ਵੇਖਿਆ ਤੇ ਪਿਛਲੀ ਸਾਈਡ ਤੋਂ ਸ਼ਟਰ ਦਾ ਤਾਲਾ ਟੁੱਟਾ ਆ ਤੇ ਇੰਜ ਮਹਿਸੂਸ ਹੋ ਰਿਹਾ ਜਿਵੇਂ ਝੱਬਲ ਮਾਰ ਕੇ ਕਿਹਨੇ ਸ਼ਟਰ ਤੋੜ ਕੇ ਤੋ ਬੰਦਾ ਐਂਟਰ ਕੀਤਾ ਤੇ ਸੀਸੀਟੀਵੀ ਦੇ ਮੁਤਾਬਕ ਉਹ ਬੰਦਾ 1 ਘੰਟਾ ਘਟੋ ਘਟ ਅੰਦਰ ਰਿਹਾ ਦਿਖਾਂਦੇ 1 ਘੰਟਾ ਅੰਦਰ ਰਹਿਣ ਤੋਂ ਬਾਅਦ ਉਹਨੇ ਇੱਕ ਇੱਕ ਸਾਡੇ ਕਾਊਂਟਰ ਦੀ ਤਲਾਸ਼ੀ ਲਈ ਆ ਕਾਗਜ਼ ਪੁੱਤ ਸਾਰੇ ਬਾਹਰ ਖਿਲਾਰ ਗਿਆ ਵਿਚ ਥੋੜਾ ਮੂਲੀ ਦਾ ਕੈਸ ਸੀ ਉਹ ਹੀ ਲੈ ਗਿਆ ਤੇ ਕਿੱਥੇ ਬਾਬਾ ਜੀ ਦਾ ਗੱਲਾਸ ਹੀ ਲਾਇਆ ਜਿਹਦੇ ਵਿੱਚ ਜੀ ਡੋਨੇਸ਼ਨ ਪਾਉਣੇ ਆ ਤੇ ਜ਼ਰੂਰਤਮੰਦ ਦੀ ਹੈਲਪ ਹੋ ਸਕੇ ਉਹ ਗੱਲਾ ਵੀ ਚੁੱਕ ਕੇ ਲੈ ਗਿਆ ਫਿਰ ਉਹਨੇ ਐਲ ਸੀ ਡੀ ਪੁੱਟਣ ਦੀ ਕੋਸ਼ਿਸ਼ ਕੀਤੀ ਐਲ ਸੀ ਡੀ ਕੋਈ ਨਹੀਂ ਖੁੱਲੀ ਉਸ ਤੋਂ ਬਾਅਦ ਉਹ ਐਕਟੂਅਲ ਲੈ ਕੇ ਸ਼ਰਿਆਂ ਬਾਹਰ ਨਿਕਲ ਕੇ ਸ਼ਟਰ ਖੋਲ ਕੇ ਪਹਿਲਾਂ ਸ਼ਟਰ ਬੰਦ ਕੀਤਾ ਉਹਨੇ ਫਿਰ ਸਾਰੀ ਵਾਰਦਾਤ ਕਰਕੇ ਸ਼ਟਰ ਚੁੱਕਿਆ ਸ਼ਟਰ ਚੁੱਕ ਕੇ ਇੱਕ ਦੋ ਵਾਰ ਕੱਢ ਕੇ ਫਿਰ ਸ਼ਟਰ ਡਾਊਨ ਕਰਕੇ ਤਾਂ ਨਿਕਲ ਗਏ ਇੰਨਾ ਦਾ ਨੁਕਸਾਨ ਹੋ ਗਿਆ। ਛੱਦੀ ਇੱਕ ਟੋਗ ਗਈ ਜੇ ਤੇ ਇੱਕ ਮੋਬਾਈਲ ਗਿਆ ਜੇ ਤੇ ਇੱਕ ਬਾਬਾ ਜੀ ਦਾ ਗੱਲਾ ਗਿਆ 5-7 ਹਜ਼ਾਰ ਰੁਪਏ ਹੋਏਗਾ। ਜਿੰਨਾ। 7 ਲੱਖ 1.5 ਲੱਖ ਰੁਪਏ ਦੇ ਤੋਂ ਉੱਪਰ ਹੀ ਸਾਡਾ ਡਬਲ ਨੁਕਸਾਨ ਹੋ ਗਿਆ ਇੱਕ ਤੇ ਗਈ ਲੱਖ ਦੀ ਇੱਕ ਟੋਗ ਗਈ ਤੇ ਹੁਣ ਫੇਰ ਲੈਣੀ ਪਣੀ ਹੈ। ਸਾਡਾ 2 ਲੱਖ ਦਾ ਨੁਕਸਾਨ ਹੋ ਗਿਆ। ਉਹਨੇ ਪਤਾ ਨਹੀਂ 2000 ਚ ਵਿਚਣੀ ਆ 5000 ਚ ਵਿਚਣੀ ਆ। ਨਸ਼ਾ ਕਰਨਾ ਕੀ ਕਰਨਾ? ਇਹ ਸਭ ਨਸ਼ੇ ਦਾ ਹੀ ਭੈਣ ਚੜ ਗਿਆ ਸਮਝ।